ਹੁਣ ਸੁਖਬੀਰ ਬਾਦਲ ਦੇ ਨਾਲ ਬਰਗਾੜੀ ਵੀ ਹੈ, ਇਹਦੇ ਨਾਲ ਸਿਰਸੇ ਵਾਲੇ ਦੀ ਮਾਫੀ ਵੀ ਹੈ, ਇਹਦੇ ਨਾਲ ਬੇਅਦਬੀ ਵੀ ਜੁੜੀ ਹੋਈ ਹੈ, ਇਹਦੇ ਨਾਲ ਆਰਥਿਕਤਾ ਵੀ ਜੁੜੀ ਹੋਈ ਹੈ ਵੀ ਆਰਥਿਕਤਾ ਨੂੰ ਢਾਹ ਲਾਈ ਹੈ।
ਢਾਹ ਲੱਗੀ ਹੈ।
ਹੈਂ ਹੋਰ ਵੀ ਜਿਵੇਂ ਡੀਜੀਪੀ ਬਣਾਏ ਇਹਨਾਂ ਨੇ ਜਿਹੜੇ ਦੋਸ਼ੀ ਸੀਗੇ, ਬਾਕੀ ਇਹਨਾਂ ਨੇ ਟਿਕਟਾਂ ਨਾਲ ਵੀ ਨਵਾਜਿਆ ਉਹਨਾਂ ਨੂੰ, ਮਤਲਬ ਹੋਰ ਕਾਫੀ ਕੁਝ ਹੈ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਤਿਲਾਂਜਲੀ ਦਿੱਤੀ ਅਨੰਦਪੁਰ ਸਾਹਿਬ ਦੇ ਮਤੇ ਨੂੰ, ਬਿਨਾਂ ਸ਼ਰਤਾਂ ਤੋਂ ਬੀਜੇਪੀ ਨੂੰ ਸਮਰਥਨ ਦਿੰਦੇ ਰਹੇ।
ਹੂੰ
ਜਿਹੜਾ ਅੱਜ ਕਹੀ ਜਾਂਦੇ ਇਹ ਬੀਜੇਪੀ ਦੀ, ਇਹ ਬੀਜੇਪੀ ਦੀ, ਆਪ ਬੀਜੇਪੀ ਨਾਲ ਭਾਈਵਾਲੀਆਂ ਪੁਗਾ ਕੇ ਪੰਜਾਬ ਨੂੰ ਢਾਹ ਲਾਈ।
ਹੂੰ ਹੂੰ
ਠੀਕ ਹੈ ਨਾ? ਉਹਦੇ ਨਾਲ ਸੁਖਬੀਰ ਬਾਦਲ ਦੀ ਤੱਕੜੀ 'ਚ ਤਾਂ ਕੁਛ ਹੈ। ਹੁਣ ਆਹ ਹੈਗੀ ਨਵੇਂ ਅਕਾਲੀ ਦਲ।
ਹੂੰ
ਹੁਣ ਤੁਸੀਂ ਪੱਤਰਕਾਰ ਹੋ, ਮੈਨੂੰ ਇਹਦੇ 'ਚ ਨੁਕਸ ਕੱਢ ਕੇ ਦਿਖਾਓ।
ਹੂੰ ਮੈਂ ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰੋਗੇ?
ਹਾਂ, ਨਹੀਂ ਕਰਦਾ।
ਜਿਹੜੇ ਤੁਹਾਡੇ ਅਕਾਲੀ ਦਲ ਦੇ ਵਿੱਚ ਅੱਜ ਨਵੇਂ ਅਕਾਲੀ ਦਲ ਦੇ ਵਿੱਚ ਵੀ ਪੁਰਾਣੇ ਚਿਹਰੇ ਬੈਠੇ ਨੇ, ਉਹ ਵੀ ਤਾਂ ਉਹੀ ਹੈ ਜਿਹੜੇ ਸੁਖਬੀਰ ਬਾਦਲ ਦੇ ਨਾਲ ਸੀ, ਉਹ ਵੀ ਤਾਂ ਉਹੀ ਹੈ ਜਿਸ ਵਕਤ ਮਾਫੀਆਂ ਦਿੱਤੀਆਂ ਗਈਆਂ ਸੀ ਨਾਲ ਕਿਤੇ ਨਾ ਕਿਤੇ ਸੁਖਬੀਰ ਬਾਦਲ ਦੇ ਉਦੋਂ ਹੈਗੇ ਸੀਗੇ।
ਹੂੰ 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 ਹੂੰ।
ਬੇਸ਼ੱਕ ਬਗਾਵਤ ਬਾਅਦ ਚ ਕੀਤੀ, ਪਰ ਸਾਥ ਤੇ ਉਹ ਵੀ ਸੀ ਨਾ, ਲੋਕਾਂ ਨੂੰ ਉਹ ਵੀ ਤੇ ਦਿਖਾਈ ਦਿੰਦਾ।